ਇੱਕ ਜਿਹੜੀ ਅਵਸਥਾ ਐਸੀ ਹੁੰਦੀ ਹੈ ਨਾਮ ਜਪ ਕੇ, ਕੋਈ ਵੀ ਸਰੀਰ ਦੁਨੀਆ ਤੇ ਤੁਹਾਨੂੰ ਲੱਗੇਗਾ ਵੀ ਇਹ ਪਰਮਾਤਮਾ ਦੀ ਜੋਤ ਆ। ਤੁਹਾਨੂੰ ਉੱਤੇ ਇੰਨਾ ਕੁ ਆਨੰਦ, ਉੱਤੇ ਪਿਆਰ ਆਉਣਾ, ਤੁਹਾਨੂੰ ਲੱਗਾ ਮੈਂ ਇਹਨੂੰ ਆਸ਼ੀਰਵਾਦ ਦੇਵਾਂ, ਮੈਂ ਇਹਨੂੰ ਪੁੱਛਾਂ ਤੈਨੂੰ ਦੁੱਖ ਤਾਂ ਨਹੀਂ ਕੋਈ। ਇਹ ਮਹਾਂਪੁਰਖਾਂ ਦੀ ਅਵਸਥਾ ਹੁੰਦੀ ਆ, ਸਮਦ੍ਰਿਸ਼ਟੀ ਹੋ ਜਾਂਦੀ ਹੈ। ਜਿੰਨੇ ਸੰਸਾਰ ਦੇ ਜੀਵ ਨੇ ਉਹਨੂੰ ਕੋਈ ਆਪਣਾ ਨਹੀਂ ਲੱਗਦਾ ਵੀ ਇਹ ਮੇਰਾ ਪਰਿਵਾਰ ਹੈ, ਇਹ ਅਲੱਗ ਹੈ। ਮਹਾਂਪੁਰਖ ਸੰਗਤ ਨੂੰ ਕਿਉਂ ਪਿਆਰ ਕਰਦੇ? ਉਹਨਾਂ ਦੀ ਅਵਸਥਾ ਬਦਲ ਗਈ, ਪਰਮੇਸ਼ਰ ਨਾਲ ਮਿਲ ਗਏ, ਨਾਮ ਜਪ ਕੇ ਸੋਝੀ ਆ ਗਈ। ਇਹ ਸੰਸਾਰ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਜਿੰਨੇ ਵੀ ਸੰਸਾਰ ਦੇ ਜੀਵ ਨੇ ਰੱਬ ਦਾ ਰੂਪ ਨੇ, ਮਾੜਾ ਫਿਰ ਕੋਈ ਮਾੜਾ ਨਹੀਂ ਹੈ, ਸਭ ਰੱਬ ਦਾ ਰੂਪ ਨੇ। ਇੱਕ ਅਵਸਥਾ ਏਦਾਂ ਹੁੰਦੀ ਹੈ ਵੀ ਤੁਹਾਨੂੰ ਮਾੜਾ ਨਹੀਂ ਕੋਈ ਦਿਖਦਾ, ਤੁਹਾਨੂੰ ਕਹਿੰਦਾ ਵੀ ਸਾਰੇ ਹੀ ਰੱਬ ਦਾ ਰੂਪ ਨੇ। ਗੱਜ ਕੇ ਆਖੋ ਸਤਿਨਾਮ। ਸੋ ਆਓ ਮੂਲ ਮੰਤਰ ਨਾਲ ਜੁੜੀਏ। ਅਖੰਡ ਪਾਠ ਸਾਹਿਬ।